ਗੁਰਦੁਆਰਾ ਸਾਹਿਬ ਦੇ ਵਿੱਚ ਅਚਾਨਕ ਜਿਹੜੀ ਆ ਉਹ ਅ, ਅੱਗ ਲੱਗ ਜਾਂਦੀ ਆ ਔਰ ਸਰੂਪ ਵੀ ਜਿਹੜੇ ਉਹ ਅਗਨ ਭੇਟ ਹੋ ਗਏ ਨੇ। ਤੁਹਾਨੂੰ ਅ, ਤਸਵੀਰਾਂ ਜਿਹੜੀਆਂ ਨੇ ਉਹ ਅ, ਦਿਖਾ ਰਹੇ ਹਾਂ। ਇਹ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੀਆਂ ਤਸਵੀਰਾਂ ਨੇ। ਅੰਦਰ ਸ਼ਾਰਟ ਸਰਕਟ ਹੋਇਆ, ਕੀ ਕਾਰਨ ਬਣਿਆ, ਇਸ ਬਾਰੇ ਪੂਰੀ ਅ, ਗੱਲਬਾਤ ਕਰਾਂਗੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਤਸਵੀਰ ਜਿਹੜੀ ਇਧਰਲੇ ਪਾਸੇ ਅ, ਪਾਲਕੀ ਅ, ਸਾਹਿਬ ਆ, ਉਧਰ ਦੀ ਤਸਵੀਰ ਵੀ ਤੁਹਾਨੂੰ ਜਿਹੜੀ ਆ ਅ, ਦਿਖਾ ਦਿੰਦੇ ਆ ਸਾਹਮਣੇ ਕਿ ਪਾਲਕੀ ਸਾਹਿਬ ਨੂੰ ਹੁਣ ਬਾਹਰ ਅ, ਲਿਆਂਦਾ ਗਿਆ ਹੈ। ਅ, ਸਰੂਪ ਜਿਹੜੇ ਅਗਨ ਭੇਟ ਹੋ ਚੁੱਕੇ ਨੇ, ਉਹ ਸਰੂਪ ਵੀ ਦੂਜੇ ਪਾਸੇ ਜਿਹੜੇ ਨੇ ਉਹ ਇੱਧਰ ਲਿਆਂਦੇ ਗਏ ਨੇ ਔਰ ਦੂਜੇ ਕਾਰਨ ਹਜੇ ਤੱਕ ਇਸ ਚੀਜ਼ ਦਾ ਜਿਹੜਾ ਉਹ ਅ, ਪਤਾ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਵੀ ਕਾਰਨ ਕੀ ਅ, ਬਣਿਆ ਹੈਗਾ, ਕਿਉਂਕਿ ਅ, ਸੰਗਤਾਂ ਜਿਹੜੀਆਂ ਨੇ ਇੱਥੇ ਇਕੱਠੀਆਂ ਨੇ, ਫਾਇਰ ਬ੍ਰਿਗੇਡ ਨੂੰ ਅ, ਮੰਗਾਇਆ ਗਿਆ ਔਰ ਇੱਥੇ ਆ ਤੁਸੀਂ ਨਜ਼ਰ ਮਾਰੋ ਕਿ ਬਾਲਟੀਆਂ ਜਾਂ ਜਿਹੜੀ ਵੀ ਚੀਜ਼ ਅ, ਸੰਗਤ ਦੇ ਹੱਥ ਆਈ, ਕੋਸ਼ਿਸ਼ ਕੀਤੀ ਵੀ ਇਸ ਨੂੰ ਜਿਹੜਾ ਅ, ਅੱਗ ਨੂੰ ਅੱਗ ਤੇ ਕਾਬੂ ਪਾਇਆ ਜਾਵੇ, ਲੇਕਿਨ ਫਾਇਰ ਬ੍ਰਿਗੇਡ ਤੱਕ ਕਹਿੰਦੇ ਲਿਆਉਣੀ ਪਈ ਜਦੋਂ ਅੱਗ ਤੇ ਅ, ਕਾਬੂ ਪਾਇਆ ਗਿਆ। ਅ, ਬਾਬਾ ਜੀ ਸਾਡੇ ਕੋਲੇ ਮੌਜੂਦ ਨੇ। ਬਾਬਾ ਜੀ, ਅ, ਠੀਕ ਹੋ ਜੀ?
ਹਾਂਜੀ ਹਾਂਜੀ ਵੀਰ ਠੀਕ, ਚੜ੍ਹਦੀ ਕਲਾ।
ਇਹ ਕਿਵੇਂ ਇਹ ਹੋਈ ਘਟਨਾ ਜੀ?
ਇਹ ਜੀ ਸ਼ਾਰਟ ਸਰਕਟ ਹੀ ਹੋਇਆ ਕੋਈ।
ਹੂੰ।
ਸਾਢੇ ਕੁ ਤਿੰਨ ਵਜੇ ਬੱਚਿਆਂ ਨੇ ਕਲਾਸ ਲੱਗਦੀ ਹੈ ਬੱਚਿਆਂ ਦੀ ਇੱਥੇ, ਸ਼ਾਮ ਨੂੰ ਚਾਰ ਪੰਜ ਬੱਚੇ ਆਉਂਦੇ ਆ।
ਠੀਕ ਹੈ ਜੀ।
ਉਹਨਾਂ ਨੇ ਜਦੋਂ ਗੇਟ ਖੋਲ੍ਹਿਆ ਤੇ ਇੱਕਦਮ ਜਿਵੇਂ ਬੰਬ ਚੱਲਦਾ ਇਸ ਤਰ੍ਹਾਂ ਧਮਾਕਾ ਹੋਇਆ।
ਹੂੰ।
ਤੇ ਉਸ ਤੋਂ ਬਾਅਦ ਜਦੋਂ ਨੂੰ ਅਸੀਂ ਭੱਜੇ ਹਾਂ, ਪਾਣੀ ਪੂਣੀ ਦਾ ਪ੍ਰਬੰਧ ਕੀਤਾ, ਉਹਨੇ ਇੱਕਦਮ ਹੀ ਅੱਗ ਵੱਧ ਗਈ ਸਾਰਾ।
ਹੂੰ।
ਫਿਰ ਹਾਂ, ਸ਼ਾਰਟ ਸਰਕਟ ਹੀ ਲੱਗਦਾ ਜੀ, ਅਦਰਵਾਈਜ਼ ਹੋਰ ਤਾਂ ਕੋਈ ਚੱਕਰ ਨਹੀਂ ਹੋ ਸਕਦਾ।
ਕਾਰਨ ਕੁਛ ਲੱਗਿਆ ਪਤਾ ਕੀ? ਬੰਦ ਸੀ ਚਾਰੇ ਪਾਸੋਂ?
ਹਾਂਜੀ ਹਾਂਜੀ, ਸਾਰੇ ਪਾਸੇ। ਅਸੀਂ ਰਾਈਟ ਦਸ ਵਜੇ ਸੁਬਾਹ ਗੇਟ ਬੰਦ ਕਰਦੇ ਹਾਂ ਜੀ, ਸ਼ਾਮ ਨੂੰ ਸਾਢੇ ਤਿੰਨ ਚਾਰ ਵਜੇ ਖੋਲ੍ਹਦੇ ਹਾਂ।
ਜੀ। ਹੂੰ।
ਹੋਰ ਤਾਂ ਕੋਈ ਕਾਰਨ ਨਹੀਂ ਹੋ ਸਕਦਾ, ਸ਼ਾਰਟ ਸਰਕਟ ਹੀ ਹੋ ਸਕਦਾ।
ਤੇ ਅੰਦਰ ਅੰਦਰ ਚ- ਚਾਰੇ ਪਾਸੇ ਜੇ ਦੇਖਿਆ ਜਾਵੇ ਤਾਂ ਕੰਧਾਂ ਤੱਕ ਵੀ ਮਤਲਬ ਕਾਲੀਆਂ ਹੋਈਆਂ ਪਈਆਂ ਨੇ, ਮਤਲਬ ਅੱਗ ਕਾਫੀ ਜ਼ਿਆਦਾ।
ਬਹੁਤ ਜ਼ਿਆਦਾ ਧੂੰਏਂ ਕਰਕੇ ਜੀ, ਬਹੁਤ ਜ਼ਿਆਦਾ ਸੀ,
ਬਹੁਤ ਜ਼ਿਆਦਾ ਅੱਗ ਸੀ।
ਹੂੰ।
ਬਹੁਤ ਜ਼ਿਆਦਾ।
ਛੱਤ ਤੋਂ ਉੱਤੋਂ ਡਿੱਗ ਪਈਆਂ ਸਾਰੀਆਂ ਟਾਈਲਾਂ।
ਹੂੰ। ਤੇ ਸਰੂਪ ਵੀ ਅਗਨ ਭੇਟ ਹੋ।
ਜੀ ਸਰੂਪ ਜੀ, ਹਾਂ, ਗੁਰੂ ਸਾਹਿਬ ਦੇ ਇੱਕ ਜਿਹੜੇ ਪ੍ਰਕਾਸ਼ ਸੀਗੇ ਉਹ ਅਗਨ ਭੇਟ ਹੋ ਗਿਆ ਜੀ।
ਹਾਂ। ਹੂੰ।
ਸੱਚਖੰਡ 'ਚ ਕੋਈ ਅੱਗ ਨਹੀਂ ਗਈ, ਉਹ ਬਚਤ ਰਹਿ ਗਈ ਸਤਿਗੁਰੂ ਦੀ ਮਿਹਰ ਸਦਕਾ।
ਜਿਹੜਾ ਬਿਰਾਜਮਾਨ ਸੀ ਸਰੂਪ ਉਹ।
ਹਾਂ ਹਾਂ, ਉਹ ਹਾਂਜੀ, ਉਹ ਉਹ ਭੇਟ ਹੋ ਗਏ ਜੀ।
ਹੂੰ।
ਅੱਧੇ ਕੁ ਵਰਕੇ ਹੋ ਗਏ।
ਪਾਲਕੀ ਸਾਹਿਬ ਵੀ ਭੇਟ ਹੋ ਗਏ, ਰੁਮਾਲੇ ਵੀ ਸਾਰੇ, ਤੇ ਸਿਰਫ ਸੱਚਖੰਡ ਵਾਲੇ ਗੁਰੂ ਸਾਹਿਬ ਬਚ ਗਏ।
ਅੱਗ ਤੇ ਕਿਵੇਂ ਕਾਬੂ ਪਾਇਆ, ਕਿਉਂਕਿ ਆ ਸਾਰੀਆਂ ਉੱਪਰ ਵੀ ਕੰਧਾਂ ਉੱਪਰ, ਉਹ ਕਿਵੇਂ ਫਿਰ ਹੋਇਆ?
ਅੱਗ ਤੇ ਜੀ ਸੰਗਤ ਆ ਗਈ ਬਹੁਤ।
ਹੂੰ।
ਜਦੋਂ ਬੱਚਿਆਂ ਨੇ ਬਾਹਰ ਰੌਲਾ ਪਾਇਆ, ਮੈਂ ਤਾਂ ਅੰਦਰ ਚਲੇ ਗਿਆ ਉਵੇਂ ਹੀ।
ਹਾਂਜੀ।
ਮੈਂ ਕਿਹਾ ਵੀ ਗੁਰੂ ਸਾਹਿਬ ਤਾਂ ਬਚਾਈਏ, ਗੁਰੂ ਸਾਹਿਬ ਫਿਰ ਜ਼ਿਆਦਾ ਅੱਗ ਸੀ।
ਅੱਗ ਅੱਗ ਉਵੇਂ ਉਵੇਂ ਅੱਗ ਦੇ ਵਿੱਚ ਤੁਸੀਂ।
ਹਾਂਜੀ ਹਾਂਜੀ, ਉਵੇਂ ਗਿਆ ਵੀ ਮੇਰੇ ਹੱਥ ਸੜ ਗਏ ਗੁਰੂ ਸਾਹਿਬ, ਫਿਰ ਮੈਂ ਚੱਕ ਨਹੀਂ ਪਾਇਆ ਕਿਉਂਕਿ ਅੱਗ ਬਹੁਤ, ਇੱਕ ਸ਼ੀਸ਼ਾ ਟੁੱਟ ਕੇ ਉੱਤੋਂ ਡਿੱਗਣ ਲੱਗ ਪਿਆ, ਛੱਤ ਡਿੱਗਣ ਲੱਗ ਪਈ।
ਹੂੰ। ਹੂੰ।
ਤੇ ਫਿਰ ਉਸ ਤੋਂ ਬਾਅਦ ਮੈਂ ਸਾਹ ਘੁੱਟਦਾ ਸੀ, ਬਾਹਰ ਆਇਆ, ਇਹਨਾਂ ਨੂੰ ਸੰਗਤ ਚੱਲ ਭੈਣਾਂ ਨੇ ਬੀਬੀਆਂ ਨੇ ਆਵਾਜ਼ ਮਾਰੀ ਤੇ ਸੰਗਤ ਬਹੁਤ ਆ ਗਈ।
ਹੂੰ।
ਪਾਣੀ ਫਿਰ ਉਹ ਸ਼ੀਸ਼ੇ ਸ਼ੂਸ਼ੇ ਤੋੜੇ ਇਹਨਾਂ ਨੇ ਸਾਰਿਆਂ ਨੇ। ਫਿਰ ਇੱਕ ਘੰਟਾ ਲੱਗ ਗਿਆ ਜੀ ਕਵਰ ਕਰਨ ਤੇ, ਇੱਕ ਪੂਰਾ ਘੰਟਾ।
ਫਾਇਰ ਫਾਇਰ ਬ੍ਰਿਗੇਡ ਵੀ ਮੌਕੇ ਤੇ ਫਿਰ ਬਾਅਦ ਦੇ ਬਾਅਦ ਦੇ ਵਿੱਚ?
ਹਾਂ ਹਾਂਜੀ, ਪਹੁੰਚ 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 ਗਏ ਸੀ। ਉਦੋਂ ਤੱਕ ਉਦੋਂ ਤੱਕ ਕਾਬੂ ਪਾ ਲਿਆ ਸੀ, ਉਦੋਂ ਤੱਕ ਕਾਬੂ ਪਾ ਲਿਆ ਸੀ।
ਹੂੰ।
ਫਾਇਰ ਬ੍ਰਿਗੇਡ ਵਾਲੇ ਆ ਗਏ, ਉਹਨਾਂ ਨੇ ਵਧੀਆ ਕੰਮ ਕੀਤਾ। ਇੱਕ ਟੰਕੀ ਇੱਥੋਂ ਪਿੰਡ ਚੋਂ ਲਿਆਂਦੀ ਉਹਨਾਂ ਨੇ, ਪਾਣੀ ਨੌਜਵਾਨਾਂ ਨੇ ਉਹ ਮਾਰਿਆ, ਉਹਦੇ ਨਾਲ ਕੁਛ ਕਾਬੂ ਪੈ ਗਿਆ।
ਅੱਛਾ, ਜਦੋਂ ਬੱਚਿਆਂ ਨੇ ਗੇਟ ਖੋਲ੍ਹਿਆ, ਬੱਚੇ ਠੀਕ ਨੇ ਬੱਚੇ? ਕਿਉਂਕਿ ਅੱਗ ਤੁਸੀਂ ਕਿਹਾ।
ਹਾਂ, ਬੱਚੇ ਬੱਚੇ ਜਦੋਂ ਗੇਟ ਖੋਲ੍ਹਿਆ ਇੱਕਦਮ ਧਮਾਕਾ ਹੋਇਆ, ਬੱਚੇ ਤਾਂ ਫਿਰ ਡਰਦੇ ਬਾਹਰ ਨੂੰ ਭੱਜ ਆਏ।
ਹੂੰ
ਬਾਹਰ ਭੱਜ ਗਏ ਨੇ, ਸੜਕ ਤੇ ਰੌਲਾ ਪੈਣ ਲੱਗ ਗਿਆ,
ਮੈਨੂੰ ਆ ਕੇ ਦੱਸਿਆ, ਕਹਿੰਦੇ ਪਾਪਾ ਜੀ ਵੀ ਅੱਗ ਲੱਗੀ ਪਈ ਬਾਹਰ ਅੰਦਰ ਬਹੁਤ ਜ਼ਿਆਦਾ।
ਹੂੰ ਹੂੰ
ਫਿਰ ਅਸੀਂ ਭੱਜੇ ਉਵੇਂ ਹੀ, ਦੋਵੇਂ ਮੀਆਂ ਬੀਬੀ ਅੰਦਰ ਗਏ, ਅੰਦਰ ਦਿਖਦਾ ਹੀ ਕੁਛ ਨਹੀਂ ਸੀ ਜੀ।
ਹੂੰ ਹੂੰ
ਇੱਥੋਂ ਲਾਈਟ ਬੰਦ ਕੀਤੀ ਮੈਂ, ਇੱਥੇ ਆ ਸਾਡੀ ਸਪਲਾਈ, ਸਾਰਾ ਸਿਸਟਮ ਬੰਦ ਕੀਤੀ ਅਤੇ ਅੰਦਰ ਦਿਖੇ ਕੁਛ ਨਾ।
ਹੂੰ
ਫਿਰ ਵੀ ਅੱਗ ਚੱਲਦੀ ਕਰਕੇ ਗੁਰੂ ਸਾਹਿਬ ਦਿਖਦੇ ਸੀ।
ਹੂੰ
ਕੋਸ਼ਿਸ਼ ਕੀਤੀ ਜਾਣ ਦੀ, ਚੱਕਣ ਦੀ, ਪਰ ਨਹੀਂ, ਗੱਲ ਬਣੀ ਨਹੀਂ।
ਹੂੰ ਆ ਸੇਕ ਵਗੈਰਾ ਉਦੋਂ ਫਿਰ ਸਾਰਾ।
ਹਾਂ, ਸਾਰੇ ਲੱਗ ਗਿਆ ਜੀ, ਆ ਸਾਰੇ ਦਾੜੇ ਦੂੜੇ ਨੂੰ, ਸਾਰੇ ਮੂੰਹ 'ਤੇ ਆ ਸਾਰੇ ਲੱਗ ਗਿਆ ਜੀ।
ਹੂੰ ਹੂੰ ਤਾਂ ਬਿਲਕੁਲ ਕੋਸ਼ਿਸ਼ ਅ, ਜ਼ਰੂਰ ਕੀਤੀ ਕਿਉਂਕਿ ਅੱਖਾਂ ਦੇ ਸਾਹਮਣੇ ਅ, ਸਰੂਪ ਅਗਨ ਭੇਟ ਹੋ ਰਿਹਾ ਸੀ ਔਰ ਕੋਸ਼ਿਸ਼ ਕੀਤੀ ਬਾਬਾ ਜੀ ਨੇ ਵੀ ਉਹਨਾਂ ਨੂੰ ਅ, ਸਹੀ ਜਗ੍ਹਾ ਤੇ ਅ, ਸ- ਲੈ ਆਂਦਾ ਜਾਵੇ, ਕਿਉਂਕਿ ਅੱਗ ਚਾਰੇ ਪਾਸੇ ਜਿਹੜੀ ਅੰਦਰ ਬਹੁਤ ਜ਼ਿਆਦਾ ਸੀ, ਲੇਕਿਨ ਇੰਨਾ ਨਹੀਂ ਹੋ ਪਾਇਆ ਪੂਰਾ।
ਫੈਲ ਚੁੱਕੀ ਸੀ ਬਾ।
ਅ, ਜਿਹੜਾ ਚਾਰੇ ਪਾਸੇ ਉਹ ਅੱਗ ਦੀਆਂ ਲਪਟਾਂ ਜਾਂ ਜਿਹੜਾ ਇਹ ਕਹਿੰਦੇ ਵੀ ਅੰਦਰ, ਕਿਉਂਕਿ ਗੈਸ ਹੀ ਇੱਕ ਹਿਸਾਬ ਨਾਲ ਬਣ ਗਈ ਸੀ ਧੂੰਏਂ ਦੇ ਨਾਲ ਜਦੋਂ ਇਹ ਬਲਾਸਟ ਕਹਿੰਦੇ ਹੋਇਆ, ਔਰ ਉਦੋਂ ਅੰਦਰ ਸਭ ਕੁਝ ਜਿਹੜਾ ਉਹ ਅ, ਅਗਨ ਭੇਟ ਹੋ ਚੁੱਕਿਆ। ਤੁਸੀਂ ਵੀ ਮੌਕੇ ਤੇ ਹੈਗੇ ਸੀ?
ਮੌਕੇ ਤੇ ਤਿੰਨ ਹੀ ਬੰਦੇ ਸੀਗੇ, ਇੱਕ ਬਾਬਾ, ਇੱਕ ਮੈਂ, ਇੱਕ ਮੁੰਡਾ ਹੋਰ ਸੀਗਾ ਇੱਥੇ।
ਹੂੰ
ਉਹਨੇ ਬਹੁਤ ਹਿੰਮਤ ਕੀਤੀ, ਉਹਦੇ ਵੀ ਬਹੁਤ ਸਾ- ਨੁਕਸਾਨ ਹੋਇਆ ਵਿਚਾਰੇ ਦਾ।
ਹੂੰ ਉਹ ਉਹਦੇ ਵੀ ਇਹ ਝੁ- ਝੁਲਸੇ ਨੇ ਆਪ ਵੀ।
ਹਾਂ ਹਾਂ ਹਾਂ, ਉਹਦੇ ਹੱਥ
ਹੂੰ।
ਕੱਚ ਕੁਚ ਕੱਚ ਕੁਚ ਲੱਗ ਗਿਆ ਉਹਦੇ ਵੀ।
ਹੁੱਥ ਸਾਰੇ ਮੱਚੇ, ਕੱਚ ਕੁਚ ਲੱਗ ਗਿਆ ਪੈਰਾਂ ਪੂਰਾਂ ਤੇ।
ਅੱਛਾ, ਉਹਨਾਂ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਵੀ?
ਬ- ਮੈਂ ਨਾ ਸਾਡੇ ਨੂੰ ਸਾਰਿਆਂ ਨੂੰ, ਬਾਬੇ ਨੂੰ ਵੀ ਗਾਂਹ ਉਹ ਸੀ ਮੁੰਡਾ,
ਅੱਛਾ, ਹੁਣ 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 ਹਸਪਤਾਲ ਭੇਜਿਆ ਹੋਇਆ?
ਬਹੁਤ ਹਿੰਮਤ ਕੀਤੀ ਉਹਨੇ। ਨਹੀਂ, ਇਹ ਤੇ ਪੱਟੀ ਪੁੱਟੀ ਕਰਾਇਆ ਬਾਈ।
ਅੱਛਾ, ਇੱਥੇ ਹੀ ਆ ਹਜੇ।
ਹਾਂ, ਪੱਟੀ ਪੁੱਟੀ ਕਰ ਰਹੇ ਆ, ਪੋਟੇ ਪਾਟੇ ਉਹਦੇ ਪਾਟ ਗਏ ਸਾਰੇ।
ਅੱਛਾ। ਹੂੰ, ਬੱਚੇ ਵੀ ਕਹਿੰਦੇ ਲੱਗੇ ਰਹੇ ਤੁਹਾਡੇ ਨਾਲ ਛੋਟੇ
ਹਾਂਜੀ,
ਹੂੰ ਹੂੰ
ਹੈਂ?
ਮੇਰੇ ਬੱਚੇ ਨਾਲ ਸੀ, ਬੱਚੇ
ਇੱਥੇ ਬੁੜੀਆਂ ਬੱਠਲਾਂ ਨਾਲ ਪਾਣੀ ਲਿਆਉਂਦੀਆਂ ਸੀ ਅੰਦਰ ਵਿਚਾਰੀਆਂ।
ਅੱਛਾ,
ਹਾਂ, ਠੀਕ ਦੇ ਹੱਥ 'ਚ ਕੁਛ ਆਇਆ, ਜਿਹੜਾ ਵੀ ਹੱਥ 'ਚ ਆਇਆ ਪਾਣੀ ਲੈ ਕੇ ਜਾਂਦੇ ਰਹੇ।
ਬੱਚੇ ਮੇਰਾ।
ਤੁਸੀਂ ਅ- ਅੱਛਾ, ਤੁਸੀਂ ਵੀ ਮੌਕੇ ਤੇ ਫਿਰ?
ਹਾਂਜੀ, ਅਸੀਂ ਮੌਕੇ 'ਤੇ ਸੀਗੇ।
ਹੂੰ ਮੰਦਭਾਗੀ ਗੱਲ ਤਾਂ ਹੈਗੀ ਕਿਉਂਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਅਸੀਂ ਹਾਂਜੀ, ਅਸੀਂ ਅੱਜ ਗੁਰਪੁਰਬ 'ਤੇ ਅਸੀਂ ਆਪਦੇ ਗੁਰੂ ਨੂੰ ਬਚਾ ਨਹੀਂ ਪਾਏ ਗੇ, ਬਸ ਸਾਨੂੰ ਇਹੀ ਦੁੱਖ ਹੈ ਕਿ ਅਸੀਂ ਆਪਦੇ ਗੁਰੂ ਨੂੰ ਬਚਾ ਨਹੀਂ ਪਾਏ। ਅਸੀਂ ਅੱਗ 'ਚ ਗਏ, ਪੂਰੀ ਕੋਸ਼ਿਸ਼ ਕੀਤੀ, ਅੱਗ ਬਹੁਤ ਸੀਗੀ, ਪਰ ਅਸੀਂ ਗੁਰੂ ਨੂੰ ਨਹੀਂ ਬਚਾ ਪਾਏ ਆਪਦੇ ਨੂੰ।
ਹੂੰ ਹੂੰ
ਹੋਰ ਨਹੀਂ ਕੁਛ।
ਬੱਚੇ ਵੀ ਨਾਲ ਸੀਗੇ ਉਦੋਂ, ਮੈਨੂੰ ਤੇ ਦੱਸ ਰਹੇ ਸੀ ਬੱਚੇ ਨਾਲ।
ਹਾਂਜੀ, ਮੇਰੇ ਮੇਰਾ ਬੇਟਾ ਨਾਲ ਸੀਗਾ, ਹਾਂਜੀ,
ਇਹ ਬੱਚਾ
ਆਹ ਮੁੰਡੇ ਰੌਲਾ ਪਾਇਆ ਸੜਕ ਤੇ ਜਾ
ਇਹ ਵਿੱਚ ਸੀਗਾ ਜੀ।
ਤੁਸੀਂ ਤੁਸੀਂ ਬੇਟਾ ਇਹ?
ਹਾਂਜੀ।
ਹੂੰ ਕੋਸ਼ਿਸ਼ ਤੁਸੀਂ ਵੀ ਨਾਲ ਲੱਗੇ ਰਹੇ ਕਰਨ।
ਹਾਂਜੀ।
ਹੂੰ ਤਾਂ ਅ, ਬਿਲਕੁਲ ਅ, ਦੁੱਖ ਦੀ ਘੜੀ ਕਿਉਂਕਿ ਅੱਜ ਅ, ਗੁਰਪੁਰਬ ਆ ਔਰ ਗੁਰਪੁਰਬ ਵਾਲੇ ਦਿਨ ਇਹੋ ਜਿਹੀ ਮੰਦਭਾਗੀ ਘਟਨਾ ਅ, ਦਾ ਹੋ ਜਾਣਾ ਅ, ਵਾਕਈ ਮੰਦਭਾਗਾ ਹੈ। ਤਾਂ ਆ ਉਤਲੇ ਪਾਸੇ ਤੁਹਾਨੂੰ ਨਜ਼ਰ ਅ, ਮਰਾ ਦਿੰਦੇ ਇੱਕ ਵਾਰ ਕਿ ਉੱਪਰਲੇ ਪਾਸੇ ਕੀ ਅ, ਹਾਲਾਤ ਬਣੇ ਨੇ, ਉਤਲੇ ਪਾਸੇ ਕੀ ਹ- ਅ, ਹਾਲਾਤ ਨੇ ਇੱਥੇ। ਅ, ਬਾਈ ਜੀ, ਤੁਸੀਂ ਤੁਸੀਂ ਅ, ਨਾਲ ਸੀਗੇ ਜੀ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੰਦਭਾਗੀ ਘਟਨਾ ਵਾਪਰੀ ਆ ਜੀ। ਇੱਕ ਪਾਸੇ ਜਿੱਥੇ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਪਹਿਲੇ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੀਆਂ ਹਨ, ਉੱਥੇ ਹੀ ਤਕਰੀਬਨ ਸ਼ਾਮ ਤਿੰਨ ਸਾਢੇ ਤਿੰਨ ਵਜੇ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਤੇ ਸਮੂਹ ਸੰਗਤਾਂ ਪਹੁੰਚਦੀਆਂ ਨੇ ਤੇ ਕਾਰਨ ਜਿਹੜਾ ਹੈਗਾ ਵਾ ਉਹ ਸ਼ਾਰਟ ਸਰਕਟ ਦਾ ਹੀ ਦੱਸਿਆ ਜਾ ਰਿਹਾ ਵਾ, ਬਿਜਲੀ ਦਾ ਹੀ ਦੱਸਿਆ ਜਾ ਰਿਹਾ ਵਾ। ਜਦੋਂ ਅਸੀਂ ਅੰਦਰ ਵੜੇ ਆ ਤੇ ਮੇਰੇ ਕੋਲ ਵੀਡੀਓ ਹੈਗੀ, ਮੈਂ ਤੁਹਾਨੂੰ ਭੇਜ ਦਾਂਗਾ, ਸੈਂਡ ਕਰ ਦਾਂਗਾ, ਵੀ ਕੁਝ ਨਹੀਂ ਦਿਸ ਰਿਹਾ ਸੀਗਾ ਜਦੋਂ ਅਸੀਂ ਐਂਟਰ ਹੋਏ ਆ। ਨੰਗੇ ਸਾਡੇ ਪੈਰ ਆ, ਸੰਗਤਾਂ ਪਰ ਹੈ ਸਰੂਪ ਅ, ਧੁਖ ਰਹੇ ਸੀਗੇ, ਕੁਛ ਨਹੀਂ ਦਿਸ ਰਿਹਾ ਸੀ, ਧੂੰਆਂ ਹੀ ਧੂੰਆਂ ਸੀਗਾ, ਨਾ ਅੰਦਰ ਜਾਣ ਦਾ ਰਸਤਾ ਨਾ ਬਾਹਰ ਸੀਗਾ। ਤੇ ਥੋੜ੍ਹਾ ਜਿਹਾ ਚਾਨਣ ਜਦੋਂ ਅਸੀਂ ਕੀਤਾ ਮੋਬਾਈਲਾਂ ਦੇ ਨਾਲ ਤੇ ਗੁਲਦਸਤਾ ਚੱਕਿਆ, ਗੁਲਦਸਤੇ ਸਾਹਿਬ ਨਾਲ ਤੁਸੀਂ ਆਹ ਸ਼ੀਸ਼ਾ ਦੇਖ ਰਹੇ ਹੋ, ਉੱਪਰਲੇ ਪਾਸੇ ਹੋਊਗਾ, ਤੁਹਾਨੂੰ ਅੰਦਰ ਦਿਖਾਵਾਂਗੇ। ਪਹਿਲਾਂ ਉਹ ਭੰਨਿਆ, ਫਿਰ ਸੱਚਖੰਡ ਵਾਲੇ ਅਸੀਂ, ਅ, ਸ਼ੀਸ਼ੇ ਭੰਨੇ ਆ ਜੀ। ਤੇ ਉੱਪਰ ਜਾ ਕੇ ਅਸੀਂ ਵੇਖਿਆ ਕਿਤੇ ਸ਼ਾਇਦ ਉੱਪਰ ਜਿਹੜਾ ਸਰੂਪ ਆ ਕਿਤੇ ਉਹ ਨਾ ਅਗਨ ਪੈ- ਭੇਟ ਹੋ ਗਏ ਹੋਣ। ਪਰ ਜਦੋਂ ਅਸੀਂ ਉੱਥੇ ਤਸੱਲੀ ਬਖਸ਼ ਕੀਤੀ ਆ, ਚਾਨਣ ਕਰਕੇ ਦੇਖਿਆ ਵੀ ਉੱਪਰਲੇ ਜਿਹੜੇ ਸਰੂਪ ਸੀ ਉਹ ਬਚਾ ਸੀਗਾ, ਜਿਹੜਾ ਥੱਲੜਾ ਸੀਗਾ ਯਾਨੀ ਕਿ ਉਹ ਸਾਰਾ ਹੀ ਅਗਨ ਜਿਹੜਾ ਸਰੂਪ ਆ ਉਹ ਭੇਟ ਹੋ ਚੁੱਕਾ ਵਾ। ਤੇ ਅੰਗ ਯਾਨੀ ਕਿ ਬਹੁਤ ਮੰਦਭਾਗੀ ਘਟਨਾ ਹੋਈ ਆ ਤੇ ਰੋਸ ਵੀ ਆ ਸੰਗਤਾਂ ਦੇ ਵਿੱਚ। ਤੇ ਅਸੀਂ ਸਵੇਰੇ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ, ਕੁਝ ਪਹੁੰਚ ਚੁੱਕੀਆਂ ਨੇ। ਤੇ ਅਸੀਂ ਅ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਵੀ ਜਿਹੜੇ ਕਮੇਟੀ ਵੀ ਜੋ ਵੀ ਹੈ ਵੀ ਸਵੇਰੇ ਇਹਦਾ ਜੋ ਵੀ ਹੱਲ ਹੈ, ਜੋ ਦੋਸ਼ੀ ਹੈ ਜਾਂ ਕੁਝ ਅਣਗਹਿਲੀ ਹੋਈ ਹੈ, ਵੀ ਇਹਦੀ ਜਾਂਚ ਪੜਤਾਲ ਕਰਕੇ ਵੀ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਫਿਲਹਾਲ ਤਾਂ ਕਾਰਨ ਸ਼ਾਰਟ ਸਰਕਟ ਹੀ ਲੱਗਦਾ ਬਾਈ, ਅ, ਕੋਈ ਉਹੋ ਜੀ ਉਹੋ ਜੀ ਤਾਂ ਨਹੀਂ ਗੱਲ?
ਹਾਂਜੀ, ਸ਼ਾਰਟ ਸਰਕਟ ਹੀ ਹੈ ਜੀ ਜਿਹੜਾ, ਕਿਉਂਕਿ ਨਹੀਂ ਉਹੋ ਜਿਹੀ ਗੱਲ ਨਹੀਂ ਗੀ, ਕਿਉਂਕਿ ਸੁਣਨ ਵਿੱਚ ਆ ਰਿਹਾ ਵਾ, ਸਾਨੂੰ ਹੁਣ ਹੀ ਪਤਾ ਅਜੇ ਲੱਗਾ ਵਾ, ਕਿਉਂਕਿ ਥੋੜਾ ਸਮਾਂ ਪਹਿਲਾਂ ਕੁਝ ਇੱਥੇ ਆਪਣੇ ਅ, ਦ- ਪਰ- ਹੋਏ ਸੀਗੇ, ਸੁਖਮਨੀ ਸਾਹਿਬ ਦੇ ਜਾਪ ਹੋਏ ਸੀਗੇ, ਉਹ ਸੰਗਤਾਂ ਛੱਡਣ ਆ ਰਹੀਆਂ ਸੀ ਜਦੋਂ ਬਾਰਾਂ ਸਵਾ ਬਾਰਾਂ ਟਾਈਮ ਆ, ਉਦੋਂ ਉਹਨਾਂ ਨੂੰ ਸ਼ੱਕ ਹੋਇਆ ਵਾ, ਸ਼ੱਕ ਹੋਇਆ ਵਾ ਵੀ ਸਮੈਲ ਆ ਰਹੀ ਆ ਸੜਨ ਦੀ ਕੁਛ।
ਓਕੇ, ਹੂੰ
ਉਹ ਗੱਲ ਹੋਈ ਆ, ਉਹ ਚਲੋ ਕੁਝ ਕਹਿ ਸਕਦੇ ਧੂੰਆਂ ਵੀ ਆ, ਹਰੇਕ ਬੰਦਾ ਕਹਿੰਦਾ ਪਰਾਲੀ ਸੜ ਰਹੀ ਆ, ਗੌਰ ਨਹੀਂ ਉਸ ਚੀਜ਼ ਤੇ ਕੀਤਾ ਗਿਆ। ਹੁਣ ਇਹ ਨਹੀਂ ਪਤਾ ਵੀ ਸ਼ਾਰਟ ਸਰਕਟ ਕਿੱਥੋਂ ਲੱਗਾ ਵਾ। ਯਾਨੀ ਕਿ ਅਸੀਂ ਉਹੀ ਮੰਗ ਕਰਦੇ ਹਾਂ ਵੀ ਸਾਨੂੰ ਇਸ ਦਾ ਜਿਹੜਾ ਕਿ ਯਾਨੀ ਕਿ ਇਨਸਾਫ ਜਿਹੜਾ ਦਿੱਤਾ ਜਾਵੇ।
ਕੈਮਰੇ ਅ, ਲੱਗੇ ਨੇ, ਕੈਮਰੇ ਤਾਂ ਸੇਫ ਹੋਣਗੇ।
ਕੈਮਰੇ ਲੱਗੇ ਆ ਜੀ, ਪਾਸੇ ਡੀਵੀਆਰ ਹੈਗਾ ਵਾ, ਉਹਦੀ ਅਸੀਂ ਸਵੇਰੇ ਜਾਂਚ ਪੜਤਾਲ ਕਰਾਂਗੇ ਜੀ।
ਉਹ ਪਾਸੇ ਡੀਵੀਆਰ ਹੈਗਾ ਸੀ ਜਾਂ ਅੰਦਰ ਸੀਗਾ? ਹੂੰ ਅੰਦਰ ਅੰਦਰ ਦੀ ਤਸਵੀਰ ਆਪਾਂ ਦੇਖ ਲਈਏ, ਥੋੜੀ ਜਿਹੀ ਦਿਖਾ ਲਈਏ ਤਾਂ।
ਹਾਂਜੀ ਹਾਂਜੀ, ਆਜੋ ਆਜੋ ਆਜੋ।
ਅ, ਬਿਲਕੁਲ ਅ, ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਇੱਥੋਂ ਦੀ ਅ, ਤਸਵੀਰ, ਕਿਉਂਕਿ ਅ, ਮੰਦਭਾਗੀ ਖਬਰ ਆ। ਅ, ਅੱਜ ਹੀ ਗੁਰਪੁਰਬ ਆ ਔਰ ਅੱਜ ਹੀ ਸੰਗਤਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ ਔਰ ਇੱਕਦਮ ਅ, ਜਿਹੜਾ ਇਹ ਮਾਹੌਲ ਬਣ ਜਾਂਦਾ। ਤਾਂ ਇਸ ਜਗ੍ਹਾ ਤੇ ਅ, ਪ੍ਰਕਾਸ਼ ਸੀਗੇ ਅ, ਮਹਾਰਾਜ ਔਰ ਇਸ ਜਗ੍ਹਾ ਤੋਂ ਅ, ਕੋਈ ਸ਼ਾਰਟ ਸਰਕਟ ਹੁੰਦਾ ਹੈ ਔਰ ਇਸ ਜਗ੍ਹਾ ਤੋਂ ਹੀ ਉਸ ਤੋਂ ਬਾਅਦ ਕੋਸ਼ਿਸ਼ ਕੀਤੀ ਜਾਂਦੀ ਆ ਕਿ ਵੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਅ, ਕਿਵੇਂ ਨਾ ਕਿਵੇਂ ਕੋਈ ਹਿੱਲਾ ਕੀਤਾ ਜਾਵੇ, ਲੇਕਿਨ ਨਹੀਂ। ਅੱਛਾ, ਉੱਪਰੋਂ ਸਾਰਾ ਉਹ ਸਲੇਟਾਂ ਵਗੈਰਾ ਡਿੱਗ ਪਈਆਂ।
ਸਾਰਾ ਕੁਝ ਡਿੱਗ ਪਿਆ ਜੀ, ਸਾਰਾ ਕੁਝ ਡਿੱਗਾ। ਜਦੋਂ ਅਸੀਂ ਆਏ, ਐਂਟਰ ਕੀਤਾ ਵਾ, ਪੂਰਾ ਧੂੰਆਂ ਸੀਗਾ ਜੀ। ਇਧਰ ਮੈਂ ਕੋਈ ਕੈਮਰਾ ਸਾਹਿਬ ਨੂੰ ਕਹਾਂਗਾ, ਬਿੰਦੂ ਆਹ ਰੋਸ਼ਨਦਾਨ ਦਿਖਾਇਆ ਜੀ। ਇੱਥੋਂ ਅਸੀਂ ਉੱਪਰ ਸੱਚਖੰਡ ਸਾਡਾ ਪ੍ਰਕਾਸ਼ ਹੈ ਜੀ। ਅਸੀਂ ਜਦੋਂ ਉੱਪਰ ਚੜ੍ਹ ਕੇ ਪਹਿਲਾਂ ਅਸੀਂ ਆਹ ਰੋਸ਼ਨਦਾਨ ਭੰਨਿਆ ਜੀ। ਇਹ ਰੋਸ਼ਨਦਾਨ ਭੰਨ ਕੇ ਫਿਰ ਉਸ ਤੋਂ ਬਾਅਦ ਜਿਹੜੇ ਸੰਗਤ ਆਈ ਆ, ਉਹਨਾਂ ਨੇ ਆਹ ਬਾਹਰਲੇ ਰੋਸ਼ਨਦਾਨ ਭੰਨੇ ਆ ਜੀ, ਤਾਂ ਕਿ ਧੂੰਆਂ ਦੇ ਨਿਕਲ ਜਾਵੇ, ਸਾਨੂੰ ਕਲੀਅਰ ਹੋ ਜਾਵੇ ਵੀ ਕਾਰਨ ਕੀ ਚੱਲਿਆ ਵਾ, ਕਿਉਂ ਸਾਨੂੰ ਸਾਨੂੰ ਸਰੂਪ ਨਹੀਂ ਦਿਸ ਰਹੇ ਸੀਗੇ।
ਵੀ ਧੂੰਆਂ ਵਗੈਰਾ ਨਿਕਲ ਜੇ ਹਨਾ।
ਜਦੋਂ ਧੂੰਆਂ ਨਿਕਲਿਆ, ਉਸ ਤੋਂ ਬਾਅਦ ਅਸੀਂ ਉੱਪਰ ਜਾ ਕੇ ਉੱਪਰਲੇ ਅਸੀਂ ਭੰਨੇ ਸ਼ੀਸ਼ੇ ਜੀ। ਉੱਪਰ ਜਾ ਕੇ ਪਹਿਲਾਂ ਉੱਪਰਲਾ ਚੈੱਕ ਕੀਤਾ ਵੀ ਉੱਪਰ ਨਾ ਨੁਕਸਾਨ ਕੋਈ ਹੋਇਆ ਹੋਵੇ ਸੱਚਖੰਡ ਦਾ ਜੀ, ਪਰ ਉੱਪਰ ਬਚਾਅ ਸੀ ਮਹਾਰਾਜ ਦੀ ਕਿਰਪਾ ਨਾਲ। ਪਰ ਜਿੰਨਾ ਥੱਲੇ ਨੁਕਸਾਨ ਹੋਇਆ, ਤੁਸੀਂ ਇਹ ਦੇਖ ਰਹੇ ਹੋ ਸਾਰੀ ਵੀਡੀਓ ਵਾ। ਇੱਥੇ ਯਾਨੀ ਕਿ ਜਿਹੜਾ ਏਸੀ ਆ, ਏਸੀ ਵੀ ਸਾਰਾ ਸੜ ਚੁੱਕਾ ਸੀਗਾ ਜੀ।
ਬਾਬਾ ਜੀ, ਬੜੀ ਮੰਦਭਾਗੀ ਇਹ ਘਟਨਾ ਅੱਜ ਹੋਈ ਹੈ। ਕੀ ਕੁਝ ਲੱਗਿਆ ਕਾਰਨ ਪਤਾ ਕੁਝ? ਤੁਸੀਂ ਮੀਟਿੰਗ ਵੀ ਕੀਤੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਕਿ ਜੋ ਅੱਜ ਇੱਥੇ ਘਟਨਾ ਵਾਪਰੀ ਹੈ, ਬੋਲਿਆ ਨਹੀਂ ਸੀ ਜਾਂਦਾ, ਦੇਖਿਆ ਜਦੋਂ ਫੋਨ ਗਏ ਨੇ ਆਏ ਆ ਕਿ ਇੱਕ ਪਾਸੇ ਤਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਆ ਸਾਰੇ ਵਰਲਡ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਬੜੀਆਂ ਖੁਸ਼ੀਆਂ ਨਾਲ, ਬੜਿਆਂ ਚਾਵਾਂ ਦੇ ਨਾਲ ਮਨਾ ਰਹੀਆਂ ਨੇ। ਕੋਈ ਅਸ਼ਤਬਾਜ਼ੀ ਕਰਦਾ ਆ, ਕੋਈ ਘਰ ਦੇ ਵਿੱਚ ਦ- ਘਿਓ ਦੇ ਦੀਵੇ ਬਾਲ ਕੇ ਕਰਨ ਡਏ ਨੇ, ਕੋਈ ਆਪਣਾ ਜਪ ਤਪ ਪੂਜਾ ਪਾਠ ਜੋ ਹੈ ਨਾ ਸਾਰੇ ਕਰ ਰਹੇ ਨੇ। ਇੱਕ ਪਾਸੇ ਅਸੀਂ ਨਿਭਾਗੇ ਹਾਂ। ਅੱਜ ਮੈਂ ਜੇ ਸਹੀ ਕੰਮ ਦੇ ਵਿੱਚ ਕਿਸ ਤਰ੍ਹਾਂ ਜਿਸ ਹਿਸਾਬ ਨਾਲ ਅਸੀਂ ਬੈਠੇ ਹਾਂ, ਕਿਸ ਹਾਲਤ 'ਚ ਇੱਥੇ ਬੈਠੇ ਆਣ ਕੇ, ਕੋਈ ਕਹਿਣ ਨੂੰ ਸ਼ਬਦ ਨਹੀਂ। ਕਿਉਂਕਿ ਮੈਂ ਇੱਥੇ ਅੱਗੇ ਵੀ ਬੋਲਦਿਆਂ ਬੇਨਤੀ ਕੀਤੀ ਆ ਕਿ ਬੜੇ ਲੰਮੇ ਸਮੇਂ ਤੋਂ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਆਉਂਦਾ ਆ। ਮੈਂ ਸਮਝਦਾ ਵੀ ਮੈਂ ਜੇ ਚੇਤਾ ਨਾ ਮੈਨੂੰ ਭੁੱਲੇ ਤੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਵੇਲੇ ਦਾ ਇਹ ਹੁਕਮਨਾਮਾ ਹੈ ਕਿ ਆਪੋ ਆਪਣੇ ਗੁਰੂ ਘਰਾਂ ਦੇ ਵਿੱਚ ਜਦੋਂ ਆਪਾਂ ਜਿੰਦਰਾ ਲਾ ਕੇ ਜਾਂਦੇ, ਜਿੰਦਰੇ ਲਾਉਣ ਤੋਂ ਤੁਹਾਨੂੰ ਪਤਾ ਕਿਉਂ ਨੌਬਤ ਨੌਬਤ ਆਈ ਆ। ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਜੋ ਮਾਨਸਿਕ ਰੋਗੀ ਜਿਹੜੇ ਪੈਦਾ ਹੋਏ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ- ਕਰਦੇ ਨੇ ਤੇ ਮੁੜ ਕੇ ਮਾਨਸਿਕ ਰੋਗੀ ਕਹਿਲਾਏ ਜਾਂਦੇ ਨੇ ਜਾਂ ਬਿਜਲੀ ਸਰਕਟ। ਅੱਜ ਤੱਕ ਮੈਂ ਦੋ ਹੀ ਕਾਰਨ ਵੇਖੇ ਨੇ, ਜਾਂ ਤਾਂ ਬਿਜਲੀ ਸਰਕਟ ਜਾਂ ਮਾਨਸਿਕ ਰੋਗੀ ਪਾਗਲ। ਤੀਜਾ ਕਾਰਨ ਸਾਨੂੰ ਕੋਈ ਨਹੀਂ ਲੱਭ ਸਕਿਆ। ਅਸੀਂ ਕਾਰਨ ਲੱਭਦੇ ਹੀ ਨਹੀਂ ਗੇ। ਅੱਜ ਵੀ ਪ੍ਰਧਾਨ ਸਾਹਿਬ ਬੈਠੇ, ਸ਼੍ਰੋਮਣੀ ਕਮੇਟੀ ਮੈਂਬਰ ਸਤਪਾਲ ਸਿੰਘ ਜੀ, ਵਿਚਾਰ ਵਟਾਂਦਰਾ ਕੀਤਾ, ਹਿਰਦੇ ਬਲੂੰਦਰੇ ਪਏ ਸਾਰੀ ਕੌਮ ਦੇ ਕਿ ਸਾਨੂੰ ਜਦੋਂ ਅਕਾਲ ਤਖਤ ਸਾਹਿਬ ਦਾ ਹੁਕਮ ਆ ਕਿ ਭਾਵੇਂ ਉਹ ਏਸੀ ਹੋਵੇ, ਭਾਵੇਂ ਉਹ ਰੂਮ ਹੀਟਰ ਹੋਵੇ, ਭਾਵੇਂ ਉਹ ਕੋਈ ਵੀ ਯੰਤਰ ਬਿਜਲੀ ਦਾ, ਭਾਵੇਂ ਕੋਈ ਸੈੱਟ ਹੋਵੇ, ਜਿੰਨਾ ਚਿਰ ਤੁਸੀਂ ਦਰਬਾਰ ਦੇ ਵਿੱਚ ਹਾਜ਼ਰ ਜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ, ਮੈਂ ਸਮਝਦਾ ਅਸੀਂ ਆਪਦੀਆਂ ਸਹੂਲਤਾਂ ਚਲਾਉਣੇ, ਗੁਰੂ ਸਾਹਿਬ ਦੀਆਂ ਸਹੂਲਤਾਂ ਥੋੜ੍ਹਾ ਚਲਾਉਣੇ ਆ, ਅਸੀਂ ਆਪਦੀਆਂ ਸਹੂਲਤਾਂ ਨੂੰ ਚਲਾਉਣੇ ਆ।
ਪਰ ਸਾਡੀ ਅੰਨੀ ਸ਼ਰਧਾ ਹੀ ਵੱਸ ਹੋ ਕੇ ਇਹ ਜਿਹੜੀਆਂ ਛਾਰ ਕਢਾਉਣ ਵਾਲੀਆਂ ਚੀਜ਼ਾਂ, ਇਹਨਾਂ ਨੂੰ ਬੰਦ ਕਰਨਾ ਚਾਹੀਦਾ, ਅਕਾਲ ਤਖਤ ਸਾਹਿਬ ਦਾ ਹੁਕਮ ਹੈ। ਦੂਜੀ ਗੱਲ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜੋ ਪਾਲਕੀ ਆ, ਤੁਸੀਂ ਕਿਸੇ ਇਤਿਹਾਸਕ ਸਥਾਨ ਤੇ ਵੇਖ ਲਓ ਜਾ ਕੇ, ਬਹੁਤ ਘੱਟ ਆ ਜਿੱਥੇ ਨਹੀਂ ਕੋਈ ਧਿਆਨ ਤੇ ਪਾਲਕੀ ਤੇ ਵੈਸੇ ਹੀ ਮਰਿਆਦਾ 'ਚ ਨਹੀਂ ਆਉਂਦੀ, ਛੋਟੀ ਪਾਲਕੀ ਮਰਿਆਦਾ 'ਚ ਨਹੀਂ ਆਉਂਦੀ। ਤੁਸੀਂ ਦਰਬਾਰ ਸਾਹਿਬ ਜਾਂਦੇ, ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵੇਖ ਲਓ, ਕਿਤੇ ਵੀ ਹੈ ਨਾ
ਹੂੰ ਹੂੰ
ਜਲੌ ਹੁੰਦਾ, ਵੱਖਰੀ ਗੱਲ ਸੱਚੇ ਪਾਤਸ਼ਾਹ ਕਰਦੇ ਨੇ। ਪਰ ਮੈਂ ਬੇਨਤੀ ਕਰਦਾ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਮੁੱਖ ਰੱਖਦੇ ਹਾਂ। ਆਹ ਲੜੀਆਂ, ਇਹ ਜਿਹੜੇ ਫੁੱਲ ਕਾਗਜ਼ੀ ਬਣਾਉਟੀ ਫੁੱਲਾਂ ਦੇ ਗੁਲਦਸਤੇ ਆ, ਕਿਉਂਕਿ ਇਹਨਾਂ ਦੇ ਕਾਗਜ਼ਾਂ ਦੇ ਫੁੱਲਾਂ ਦੇ ਉੱਤੇ ਇੱਕ ਚੰਗਿਆੜੇ ਡਿੱਗਦੇ ਆ ਤੇ ਗਾਂਹ ਅੱਗ ਦਾ ਰੂਪ ਧਾਰਨ ਕਰਦੇ ਆ। ਇਹ ਸਾਨੂੰ ਮੈਂ ਇੱਕ ਤੁਹਾਡੇ ਚੈਨਲ ਸੁਨੇਹਾ ਵੀ ਦੇਣਾ ਸਾਰੀਆਂ ਸੰਗਤਾਂ ਨੂੰ, ਕਿਉਂਕਿ ਮੈਂ ਤਾਂ ਕੁਝ ਵੀ ਨਹੀਂ, ਮੈਂ ਸੁਝਾਅ ਮੇਰਾ ਕਿ ਆਪਾਂ ਇਹਨਾਂ ਕੰਮਾਂ ਤੋਂ ਰਹਿਤ ਹੋ ਕੇ ਕੇਵਲ ਤੇ ਕੇਵਲ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਬੁੱਤ ਪੂਜਾ ਨਾ ਸਮਝੀਏ, ਕਿਉਂਕਿ ਇੱਕ ਪਾਸੇ ਬੁੱਤ ਪੂਜਾ ਦੂਜੇ ਧਰਮ ਵੀ ਕਰਦੇ ਸਤਿਕਾਰਯੋਗ ਨੇ, ਦੂਜੇ ਪਾਸੇ ਅਸੀਂ ਵੀ ਰੁਮਾਲਾ ਨਹੀਂ ਕਿ ਚੁੱਕਣਾ, ਮੱਥਾ ਟੇਕਣਾ, ਮੱਥਾ ਟੇਕ ਕੇ ਪ੍ਰਸ਼ਾਦ ਲਿਆ ਤੇ ਮੁੜ ਗਏ। ਇੱਥੋਂ ਤੱਕ ਸੀਮਤ ਨਹੀਂ ਸਿੱਖ ਨੂੰ ਹੋਣਾ ਚਾਹੀਦਾ। ਸਿੱਖ ਦੀ ਜਿਹੜੀ ਆ ਨਾ ਪਰਿਭਾਸ਼ਾ ਜਿਹੜੀ ਆ ਸਿੱਖਣ ਦੀ ਆ, ਬਾਣੀ ਪੜ੍ਹਨ ਦੀ ਆ, ਬਾਣੀ ਪੜ੍ਹ ਕੇ ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਆ ਉਹ ਸਾਨੂੰ ਮੰਨਣਾ ਪਊਗਾ। ਤੇ ਗੁਰੂ ਬੜਾ ਕੁਝ ਸਾਨੂੰ ਸਿਖਾਉਂਦਾ ਹੈ, ਕਿਨ ਕਾ ਇੱਕ ਜੀਵ ਵਸਾਵੇ ਤਾਂ ਕਿ ਮਹਿਮਾ ਗਣ। ਇੱਕ ਮੈਂ ਨਹੀਂ ਕਹਿੰਦਾ ਵੀ ਤੁਸੀਂ ਸਹਿਜ ਪਾਠ ਹੀ ਕਰੋ, ਮੈਂ ਨਹੀਂ ਕਹਿੰਦਾ ਤੁਸੀਂ ਅਖੰਡ ਪਾਠ ਹੀ ਆਰੰਭ ਕਰ ਲਓ, ਮੈਂ ਕਹਿੰਦਾ ਵੀ ਕਿਤੇ ਆਣ ਕੇ ਇੱਕ ਪੰਕਤੀ ਪੜ੍ਹੋ। ਜੇ ਦੂਰੋਂ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਜਾਣ ਦੀ ਸਾਡੀ ਨਹੀਂ ਮਰਿਆਦਾ, ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਗੱਲਾਂ ਕਰੀਏ।
ਬਾਬਾ ਜੀ, ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਸੀਗਾ, ਸਰੂਪ ਅਗਨ ਭੇਟ ਕਿੰਨੇ ਹੋਏ ਨੇ ਔਰ ਹੁਣ ਇਸ ਟਾਈਮ ਦੀ ਸਥਿਤੀ ਕੀ ਹੈ, ਕਿਉਂਕਿ ਸਮਾਂ ਵੀ ਕਾਫੀ ਹੋ ਗਿਆ, ਸੰਗਤ ਕਾਫੀ ਇਕੱਠੀ ਆ।
ਜਦੋਂ ਜਦੋਂ ਫੋਨ ਸਾਨੂੰ ਗਏ ਨਾ, ਉਦੋਂ ਤਾਂ ਇਹੀ ਸਾਨੂੰ ਫੋਨ ਗਏ ਵੀ ਕਿਉਂਕਿ ਧੂੰਆਂ ਹੀ ਇੰਨਾ ਸੀ ਅੰਦਰ ਦਿਸਦਾ ਕੁਛ ਨਹੀਂ ਸੀ। ਸਿੰਘਾਂ ਨੇ ਫੋਨ ਕੀਤਾ ਫਟਾਫਟ ਜੋ ਵੀ ਅੱਗੇ ਦਿਸਦਾ ਹੀ ਕੋਈ ਨਹੀਂ, ਪਤਾ ਨਹੀਂ ਕਿਸ ਇਹ ਹੈਗੀ ਤੇ ਇਨਫੋਰਮੇਸ਼ਨ ਸੀ ਵੀ ਸਾਰੇ ਸਰੂਪਾਂ ਦੀ ਹੈ ਨਾ।
ਹਾਂਜੀ ਹਾਂਜੀ
ਮੇਰੀ ਵੀ ਤੁਹਾਡੇ ਨਾਲ ਗੱਲ ਹੋਈ ਸੀ, ਪਰ ਸੱਚੇ ਪਾਤਸ਼ਾਹ ਦੀ ਰਹਿਮਤ ਹੈ ਕਿ ਇੱਕ ਸਰੂਪ ਸੱਚੇ ਪਾਤਸ਼ਾਹ ਜਿਹੜਾ ਪ੍ਰਕਾਸ਼ ਸੀਗਾ ਉਹੀ ਜਿਹੜਾ ਅਗਨ ਭੇਟ ਹੋਏ ਨੇ। ਬਾਕੀ ਗ੍ਰੰਥੀ ਸਿੰਘ ਨੇ ਬਹੁਤ ਜੱਦੋ ਜਹਿਦ ਕੀਤੀ ਆ। ਮੈਂ ਸੁਣਿਆ ਕਿ ਉਹਦੇ ਹੱਥ ਹੁੱਥ ਵੀ ਝੁਲਸੇ ਨੇ ਅਤੇ ਉਹਨਾਂ ਨੇ ਜੱਦੋ ਜਹਿਦ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਬਾਕੀ ਸੱਚਖੰਡ ਜਿਹੜੇ ਸੀ ਸੁੱਖ ਆਸਣ 'ਤੇ ਸੀ, ਉਹਨਾਂ ਨੂੰ ਲਿਆ ਕੇ ਆਹ ਨਾਲ ਦੇ ਕਮਰੇ ਵਿੱਚ ਸੁੱਖ ਆਸਣ ਤਿਆਰ ਕਰਕੇ ਫਟਾਫਟ ਇੱਥੇ ਸੁਸ਼ੋਭਿਤ ਕੀਤੇ।
ਹਾਂਜੀ,
ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਉਸ ਗ੍ਰੰਥੀ ਸਿੰਘ ਵੀਰ ਦਾ, ਬਹੁਤ ਬਹੁਤ ਧੰਨਵਾਦ ਉਹਦਾ। ਬਾਕੀ ਸਾਰੀ ਸੰਗਤ ਨੂੰ ਫਿਰ ਤੁਹਾਡੇ ਚੈਨਲ ਦਾ ਮੈਸੇਜ ਆ ਮੈਸੇਜ ਆ ਕਿ ਆਪਾਂ ਬਿਜਲੀ ਸਰਕਟ ਜਿੰਨਾ ਵੀ ਜੇ ਕਿਤੇ ਦਰਬਾਰ ਚੋਂ ਆਪਾਂ ਬਾਹਰ ਆਉਣੇ ਆ, ਆਪਾਂ ਬੰਦ ਕਰਕੇ ਨਿਕਲੀਏ ਅਤੇ ਲੜੀਆਂ ਜਾਂ ਹੋਰ ਕੋਈ ਸਜਾਵਟੀ ਚੀਜ਼ਾਂ ਪਾਲਕੀ ਦੇ ਉੱਤੇ ਜਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਸ਼ੋਭਿਤ ਦੇ ਉੱਤੇ ਨਾ ਲਾਈਆਂ ਜਾਣ।
ਬਿਲਕੁਲ ਬਿਲਕੁਲ। ਤਾਂ ਇਹ ਇਹ ਵੀ ਵੀਰ ਜੀ ਉੱਥੇ ਸੀ ਮੌਕੇ ਤੇ ਜਦੋਂ ਅੱਗ ਲੱਗਦੀ ਆ ਜਦੋਂ ਸਰੂਪ ਨੂੰ ਬਚ- ਵੇਖੋ, ਹਰੇਕ ਨੇ ਸਰੂਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਵੇਂ ਨਾ ਕਿਵੇਂ ਅੱਗ ਤਾਂ ਚਲੋ ਮੱਚ ਰਹੀ ਸੀ, ਪਰ ਇਹਨਾਂ ਦੇ ਆਪਦੇ ਹੱਥ ਇੱਥੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਇਹਨਾਂ ਸਾਰੇ ਵੀਰਾਂ ਦੇ ਕੋਸ਼ਿਸ਼ ਕੀਤੀ, ਬੱਚੇ ਵੀ ਸੀ ਵਿੱਚ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਲੇਕਿਨ ਅ, ਮੰਦਭਾਗੀ ਖਬਰ ਇਹ ਅੱਜ ਕਰਨੀ ਪੈ ਰਹੀ ਹੈ ਸਾਨੂੰ। ਅ, ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਅ, ਮੰਦਭਾਗੀ ਖਬਰ ਆ, ਹਾਲਾਂਕਿ ਕੁਛ ਸਥਿਤੀ ਲੱਗੀ ਪਤਾ, ਕੋਈ ਕਾਰਨ ਲੱਗਿਆ ਪਤਾ, ਸ਼ਾਰਟ ਸਰਕਟ ਹੀ ਆ ਮੇਨ ਦੇਖਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖਦਾਈ ਹਿਰਦਾ, ਦੋ ਜਹਾਨ ਦੇ ਮਾਲਕ ਗੁਰੂ ਨਾਨਕ ਸਾਹਿਬ ਦਾ ਅਵਤਾਰ ਦਿਹਾੜਾ ਕੌਮ ਸਾਰੀ ਮਨਾ ਰਹੀ ਵਿਸ਼ਵ ਭਰ ਵਿੱਚ। ਫਿਰ ਜਦੋਂ ਇਹ ਖਬਰ ਕੰਨਾਂ 'ਚ ਪਈ, ਹਿਰਦੇ ਵਲੂੰਧਰੇ ਗਏ ਨੇ। ਫਿਰ ਕਿਹੜੀ ਗੱਲ ਹੈ ਵੀ ਸਾਡੇ ਸ਼੍ਰੀ ਅਕਾਲ ਤਖਤ ਹੁਕਮਨਾਮਾ ਜਾਰੀ ਆ ਵੀ ਗੁਰੂ ਘਰ ਦੇ ਵਿੱਚ ਪਾਲਕੀ ਲੜੀਆਂ, ਇਹ ਬੱਤੀ ਦਾ ਪ੍ਰਬੰਧ ਨਹੀਂ ਹੋਣਾ ਚਾਹੀਦਾ। ਫਿਰ ਵੀ ਕਮੇਟੀਆਂ ਜਾਂ ਇਹ ਪ੍ਰਬੰਧ ਰੋਕਦੇ ਨਹੀਂ, ਜੇ ਹਟਦੇ ਨਹੀਂ, ਸ਼ੋਅ ਬਣਾ ਕੇ ਸ਼ੋਅ ਦਿਖਾਉਣੀ ਲੋਕਾਂ ਨੂੰ, ਮੰਦਰ ਦੇ ਰੂਪ 'ਚ ਗੁਰੂ ਸਾਹਿਬ ਨੂੰ ਪ੍ਰਕਾਸ਼ ਕਰਦੇ ਆ। ਫਿਰ ਕਿਹੜੀ ਤੁਸੀਂ ਗੱਲ ਕਰ ਰਹੇ ਵੀ ਹੁਣ ਸਰਕਟ ਤਾਂ ਹੁਣ ਡੀਵੀਡੀ ਚੈੱਕ ਕਰਾਵਾਂਗੇ, ਕਿਹਾ ਪ੍ਰਧਾਨ ਨੂੰ, ਮੈਂਬਰ ਸ਼੍ਰੋਮਣੀ ਕਮੇਟੀ ਸਤਪਾਲ ਨੂੰ ਵੀ ਕਿਹਾ ਵੀ ਭਾਈ ਚੈੱਕ ਕਰੋ, ਕਮੇਟੀ ਨੂੰ ਵੀ ਕਿਹਾ ਹੈ ਵੀ ਆਹ ਕਿਹੜਾ ਚੈੱਕ ਕਰਾ ਹੋਵੇਗਾ ਸਾਰਾ ਕੁਛ।
ਜੀ ਜੀ
ਅੱਜ ਤਾਂ ਸਾਰੇ ਦੇ ਹਿਰਦੇ ਦੁਖੀ ਨੇ, ਕੁਛ ਹੀ ਐਵੇਂ ਇੱਥੇ ਕਿ ਆਪਾਂ ਗੱਲ ਉਹੋ ਜਿਹੀ ਕਰੀਏ, ਗੱਲ ਉਹ ਚੰਗੀ ਨਹੀਂ ਲੱਗਦੀ।
ਜੀ ਜੀ
ਫਿਰ ਸਾਰੇ ਗੁਰੂ ਘਰਾਂ ਨੂੰ ਬੇਨਤੀ ਆ ਵੀ ਕਿਹੜੇ ਆ ਬੱਤੀ ਦਾ ਪ੍ਰਬੰਧ ਇਹ ਬੰਦ ਕੀਤਾ ਜਾਵੇ ਸਹੀ ਤਰੀਕੇ ਨਾਲ, ਕਿਹੜੀ ਗੁਰਮਤਿ ਸਿੱਖ ਰਹਿਤ ਮਰਯਾਦਾ ਅਨੁਸਾਰ ਗੁਰੂ ਸਾਹਿਬ ਦੀ ਵਿਛਾਈ ਹੋਵੇ, ਸਿੱਖ ਰਹਿਤ ਮਰਯਾਦਾ ਅਨੁਸਾਰ ਸੱਚਖੰਡ ਹੋਵੇ। ਵੀ ਇਹ ਨਹੀਂ ਸੱਚਖੰਡ ਦੇ ਵਿੱਚ ਵੀ ਅਸੀਂ ਪੱਖੇ ਲਾ ਦੇਣੇ, ਐਵੇਂ ਹੀਟਰ ਲਾਈ ਜਾਣੇ ਜਾਂ ਇੱਥੇ ਪਾਲਕੀਆਂ ਲਾ, ਇਹ ਬਿਲਕੁਲ ਮਨਮੱਤ ਆ। ਦੂਸਰੀ ਗੱਲ ਆ, ਇਹ ਇਨਕੁਆਰੀ ਹੋਵੇਗੀ, ਇਨਕੁਆਰੀ 'ਚ ਬਾਅਦ ਸਾਰਾ ਕੁਛ ਚੈੱਕ ਕਰਾਂਗੇ, ਫਿਰ ਅਗਲੀ ਗੱਲ ਕਰਾਂਗੇ। ਇੱਥੇ ਵੀ ਹੁਣ ਬੇਨਤੀ ਇਹਨਾਂ ਨੂੰ ਕੀਤੀ ਕਮੇਟੀ ਨੂੰ ਸਾਰੀ ਨੂੰ ਵੀ ਆਪਣਾ ਕੱਲ੍ਹ ਦੇ ਕਹਿੰਦੇ ਪਰਸੋਂ ਹੀ, ਕੱਲ੍ਹ ਸਫਾਈ ਕਰਾਉ, ਪਰਸੋਂ ਅਖੰਡ ਪਾਠ ਸਾਹਿਬ ਆਰੰਭ ਕਰਾਵਾਂਗੇ, ਐਤਵਾਰ ਨੂੰ ਭੋਗ ਪੈਣਗੇ। ਉਹਨੇ ਦਿਨ ਨੂੰ ਸਾਰੀ ਗੱਲ ਅਸਲੀਅਤ ਬਾਹਰ ਆ ਜਾਊਗੀ, ਉਸ ਦਿਨ ਸਾਰੀ ਵਿਚਾਰ ਹੋਊਗੀ। ਤੇ ਕਮੇਟੀ ਨੂੰ ਵੀ ਬੇਨਤੀ ਕੀਤੀ ਹੈ ਭਾਈ ਸਾਰੇ ਤੁਸੀਂ ਬਿਲਕੁਲ ਤੁਹਾਡੀ ਤੁਹਾਡੀ ਹਾਜ਼ਰੀ 'ਚ ਹੋਇਆ, ਤੁਸੀਂ ਪੰਜਾਂ ਪਿਆਰਿਆਂ 'ਚ ਪੇਸ਼ ਹੋ ਕੇ ਤੁਹਾਨੂੰ ਵੀ ਪੇਸ਼ ਹੋਣਾ ਪਊ, ਜੋ ਪੰਜ ਪਿਆਰੇ ਸਜ਼ਾ ਲਾਉਣ ਕੋਈ ਭੁਗਤਣੀ ਪਊਗੀ। ਇਹ ਗੱਲ ਹੋਈਆਂ ਨੇ। ਫਿਰ ਵੀ ਸਾਰੇ ਕੌਮ ਨੂੰ ਬੇਨਤੀ ਕਰਦਾ ਵੀ ਬੜੀਆਂ ਵੱਡੀਆਂ ਇਹ ਘਟਨਾ ਵਾਪਰ ਰਹੀਆਂ। ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੋ ਹਜ਼ਾਰ ਨੌ 'ਚ ਸ਼੍ਰੀ ਦਰਬਾਰ ਸਾਹਿਬ ਵਾਪਰੀ ਸੀ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਹੈ ਅਤੇ ਪੂਰੇ ਪੰਜਾਬ 'ਚ ਹੋ ਰਿਹਾ ਹੈ। ਚਲੋ ਜੇ ਕੋਈ ਸਾਡੇ ਵਿਰੋਧੀ ਨਹੀਂ ਕਰਦਾ ਤਾਂ ਅਸੀਂ ਉਹਦੇ 'ਤੇ ਕਾਰਵਾਈ ਕਰਾਉਂਦੇ। ਫਿਰ ਅੱਜ ਇਹ ਇੱਥੇ ਦਾ ਹੱਲੇ ਬਹਾਨਾ ਬੱਤੀ ਦਾ ਹੀ ਬਣਿਆ ਹੈ ਅਤੇ ਬੱਤੀ ਦੇ ਚਲੋ ਗੁਰੂ ਸਾਹਿਬ ਦਾ ਭਾਣਾ ਸੀ, ਉਹਦੇ ਭਾਣੇ 'ਚ ਜਿਹੜਾ ਕੁਝ ਹੋਇਆ ਹੈ। ਫਿਰ ਪੂਰੀ ਕੌਮ ਨੂੰ ਦੇਸ਼ਾਂ ਵਿਦੇਸ਼ਾਂ 'ਚ ਕਿੱਥੇ ਵੀ ਗੁਰੂ ਘਰ ਨੇ ਬੇਨਤੀ ਕਰਦਾ ਹਾਂ ਵੀ ਗੁਰੂ ਘਰਾਂ ਦੇ ਪ੍ਰਬੰਧ ਕਮੇਟੀਆਂ, ਪ੍ਰਬੰਧਕ ਕਮੇਟੀਆਂ ਜਿਹੜੇ ਕੋਈ ਵੀ ਮੋਹਤਬਰ ਆਦਮੀ ਨੇ ਉਹ ਸਹੀ ਤਰੀਕੇ ਨਾਲ ਪ੍ਰਬੰਧ ਕਰਨ ਵੀ ਇਹੋ ਜਿਹੀ ਘਟਨਾ ਬੱਤੀ ਦੀ ਨਾ ਵਾਪਰੇ। ਅਤੇ ਕਿਵੇਂ ਉਹ ਜੰਮੂ 'ਚ ਹੋਈ ਆ, ਉੱਥੇ ਵੀ ਦੁਸ਼ਟ ਨੇ ਕਾਰਵਾਈ ਕੀਤੀ। ਫਿਰ ਉਹ ਜੰਮੂ ਵਾਲੇ ਸੰਗਤ ਦਾ ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਹਾਂ, ਜਿਹੜੇ ਦੁਸ਼ਟ ਨੇ ਉਹ ਘਟਨਾ ਕੀਤੀ ਸੀ ਸਿੰਘਾਂ ਨੇ, ਚਲੋ ਉਹ ਭੱਜ ਗਿਆ, ਪ੍ਰਸ਼ਾਸਨ ਨੂੰ ਫੜਾਇਆ, ਉਹਦਾ ਘਰ ਢਾਹ ਕੇ ਉਹਨਾਂ ਮਿੱਟੀ 'ਚ ਮਿਲਾਤਾ। ਫਿਰ ਉੱਥੇ ਇੱਕ ਹੁਕਮ ਕੀਤਾ ਕੌਮ ਨੇ ਵੀ ਕਿਹੜਾ ਉਹਦੇ ਘਰ ਨੂੰ ਪੰਜ ਛਿੱਤਰ ਮਾਰ ਕੇ ਜਾਂਦੇ ਆ। ਅਤੇ ਇੱਥੇ ਪੰਜਾਬ 'ਚ ਕਿਹੜੀ ਬੇਅਦਬੀਆਂ ਹੁੰਦੀਆਂ ਨਾ, ਫਿਰ ਲੋਕੀ ਪੰਜਾਬ ਦੇ ਥੋੜ੍ਹੇ ਜਿਹੇ ਬਿਲਕੁਲ ਬੇਸਲੇ ਨੇ। ਮੈਂ ਪੰਜਾਬ ਬਿਲਕੁਲ ਗੁਰੂਆਂ ਸਾਰੇ ਸਿੱਖ ਕੌਮ ਬੈਠੀ ਆ, ਫਿਰ ਇਸ ਮਸਲੇ 'ਤੇ ਬਿਲਕੁਲ ਸਾਡੀ ਕੌਮ ਬੇਸਲੀ ਆ।
ਵੀ ਇਹ ਕੌਮ ਵੇਸਲੀ ਨਹੀਂ ਹੋਣੀ ਚਾਹੀਦੀ, ਕਿੱਥੇ ਵੀ ਕੋਈ ਘਟਨਾ ਵਾਪਰੇ ਤੁਰੰਤ ਕਾਰ ਵੀ ਜੋ ਵੀ ਬਣਦੀ ਸਾਰੀ ਕੌਮ ਐਕਸ਼ਨ ਲੈ ਕੇ ਕਰਾਵੇ ਤੇ ਇਹ ਗੱਲਾਂ ਤਾਂ ਰੁਕ ਸਕਦੀਆਂ ਜੀ।
ਤਾਂ ਬਿਲਕੁਲ ਇਹ ਖਬਰ ਜ਼ਰੂਰ ਅ, ਮੰਦਭਾਗੀ ਹੈ, ਲੇਕਿਨ ਇਸ ਤਰ੍ਹਾਂ ਦਾ। ਹਾਂਜੀ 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 ਵਾਹਿਗੁਰੂ ਜੀ।
ਅ, ਅ, ਵੈਸੇ ਤਾਂ ਸਾਡੇ ਕੋਲ ਨਾ ਜਿਵੇਂ ਅ, ਕੁਛ ਸ਼ਬਦ ਨਹੀਂ ਸੁੱਝ ਰਹੇ ਵੀ ਅਸੀਂ ਕੀ ਬੋਲਣਾ ਵਾ, ਪਰ ਅ, ਜਿਵੇਂ ਪਰਸੋਂ ਇਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ, ਐਤਵਾਰ ਭੋਗ ਪੈਣੇ ਨੇ।
ਜੀ ਜੀ
ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਇੱਥੋਂ ਦੇ ਵੀ ਅਸੀਂ ਵੀ ਸੁ- ਖੁਦ ਵੀ ਸਿੰਘ ਸਾਹਿਬ ਨਾਲ ਰਾਬਤਾ ਜਾ ਕ- ਕਾਇਮ ਕਰਾਂਗੇ ਵੀ ਐਤਵਾਰ ਸਿੰਘ ਸਾਹਿਬ ਇੱਥੇ ਆਉਣ ਔਰ ਉਹ ਇੱਥੇ ਉਹਨਾਂ ਨੇ ਆਦੇਸ਼ ਤਾਂ ਜਾਰੀ ਕੀਤਾ ਹੀ ਆ ਔਰ ਭੋਗ 'ਤੇ ਵੀ ਬੋਲਣ ਵੀ ਜਿਹੜੇ ਵੀ ਗੁਰੂ ਘਰਾਂ ਦੇ ਵਿੱਚ ਬਿਜਲੀ ਜਿਹੜੀਆਂ ਨੇ ਪਾਲਕੀਆਂ ਨੇ ਉਹ ਹਟਾਈਆਂ ਜਾਣ। ਅਦਰਵਾਈਜ਼ ਜੇ ਉਹਨਾਂ ਕੋਲੇ ਪ੍ਰਬੰਧਾਂ ਦੀ ਘਾਟ ਹੈ ਤਾਂ ਅ, ਤਕਰੀਬਨ ਬਾਰਾਂ ਹਜ਼ਾਰ ਪੰਜ ਸੱਤ ਸੌ ਪਿੰਡ ਆ ਪੰਜਾਬ ਦਾ ਜਾਂ ਸ਼ਹਿਰਾਂ ਨੂੰ ਛੱਡ ਕੇ, ਉਹ ਇੱਕ ਇੱਕ ਆਪਦਾ ਜਿਹੜਾ ਵਾ ਐਸ ਜੀ ਪੀ ਸੀ ਆਪਦਾ ਮੁਲਾਜ਼ਮ ਨਾਲ ਲਾ ਦੇਣ। ਚਾਰ ਚਾਰ ਬੰਦੇ ਅਸੀਂ ਤਿਆਰ ਹਾਂ ਸੇਵਾ ਕਰਨ ਵਾਸਤੇ, ਚਾਰ ਚਾਰ ਬੰਦੇ ਲੋਕਲ ਨਾਲ ਲਾ ਕੇ ਆਪਣੇ ਹਲਕੇ ਦੇ ਵਿੱਚ, ਜਿਵੇਂ ਸਤਪਾਲ ਜੀ ਹਲਕਾ ਕਮੇਟੀ ਤਲਵੰਡੀ ਹੈ, ਉਹ ਇੱਕ ਪੰਜ ਸੱਤ ਕਮੇਟੀਆਂ ਪੰਜਾਂ ਪੰਜਾਂ ਸਿੰਘਾਂ ਦੀਆਂ ਤਿਆਰ ਕਰਨ।
ਜੀ
ਹਰੇਕ ਪਿੰਡ ਦੇ ਵਿੱਚ ਜਾ ਕੇ ਇਨਕੁਆਇਰੀ ਕੀਤੀ ਜਾਵੇ ਵੀ ਕਿਹੜੇ ਪਿੰਡ ਵਿੱਚ ਕਿੰਨੇ ਗੁਰਦੁਆਰੇ ਨੇ, ਕਿਹੜੇ ਗੁਰਦੁਆਰੇ ਦੇ ਵਿੱਚ ਬਿਜਲੀ ਵਾਲੀ ਪਾਲਕੀ ਹੈ।
ਜੀ
ਉਹਨਾਂ ਨੂੰ ਕਿਹਾ ਜਾਵੇ ਵੀ ਇਹ ਪਾਲਕੀ ਦੂਰ ਕਰੋ, ਇਹ ਤੋਂ ਬਿਜਲੀ ਦਾ ਸਮਾਨ ਸਾਰਾ ਹਟਾਇਆ ਜਾਵੋ। ਅਦਰਵਾਈਜ਼ ਉਹ ਨਹੀਂ ਮੰਨਦੇ, ਉਦੋਂ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਅਕਾਲ ਤਖਤ ਤੋਂ ਕਾਰਵਾਈ ਹੋਵੇ। ਇਸ ਕਰਕੇ ਇਸ ਨਾਲ ਵੀ ਬਹੁਤ ਅ, ਜਿਹੜੀ ਆ ਉਹ ਰੋਕ ਲੱਗ ਸਕਦੀ ਹੈ।
ਬਿਲਕੁਲ ਬਿਲਕੁਲ। ਤਾਂ ਬਿਲਕੁਲ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪਾਲਕੀ ਸਾਹਿਬ ਦੇ ਅ, ਲਾਗੇ ਜਿਵੇਂ ਲੜੀਆਂ ਅ, ਪ੍ਰੋਗਰਾਮਾਂ ਦੇ ਦਿਨਾਂ ਵਾਲੇ ਦਿਨ ਲਾ ਦੇਣੀਆਂ, ਜਿਵੇਂ ਗੁਰਪੁਰਬ ਸੀਗਾ ਉੱਥੇ ਲੜੀਆਂ ਲੱਗੀਆਂ ਹੋਈਆਂ ਸੀ, ਇਹ ਵੀ ਕਾਰਨ ਇੱਕ ਮੰਨਿਆ ਜਾ ਰਿਹਾ ਕਿਤੇ ਨਾ ਕਿਤੇ, ਕਿਉਂਕਿ ਇਹ ਸ਼ਾਰਟ ਸਰਕਟ ਹੋਣ ਤੋਂ ਬਾਅਦ ਹੀ ਇਹ ਜਿਹੜੀ ਅ, ਮੰਦਭਾਗੀ ਘਟਨਾ ਜਿਹੜੀ ਆ ਇਹ ਸਾਰੀ ਵਾਪਰੀ ਆ। ਔਰ ਜਿਸ ਤੋਂ ਬਾਅਦ ਸੰਗਤ ਦੇ ਸੰਯੋਗ ਦੇ ਨਾਲ ਮੌਕੇ ਤੇ ਜਿਹੜਾ ਅ, ਬਾਕੀ ਜਿਹੜੇ ਸਰੂਪ ਸੀਗੇ ਮਹਾਰਾਜ ਦੇ ਉਹਨਾਂ ਨੂੰ ਅ, ਸ- ਅ, ਸਹੀ ਜਗ੍ਹਾ ਤੇ ਲੈ ਆਂਦਾ, ਸ- ਅ, ਉੱਚੀ ਜਗ੍ਹਾ ਤੇ। ਬਾਕੀ ਬਾਈ ਜੀ ਹੁਣਾਂ ਨੇ ਪੂਰਾ ਇੱਥੇ ਯੋਗਦਾਨ ਅ, ਦਿੱਤਾ। ਬਾਈ ਜੀ, ਅੰਦਰ ਤਾਂ ਫਿਰ ਅ, ਸਾਰਾ ਅ, ਕੁਝ ਕੰਧਾਂ ਵਗੈਰਾ ਦੇਖੀਆਂ, ਸਾਰਾ ਅੰਦਰ ਤਾਂ।
ਜਦੋਂ ਅਸੀਂ ਐਂਟਰ ਕੀਤਾ ਨਾ, ਤਕਰੀਬਨ ਮੈਂ ਸਵਾ ਕੁ ਚਾਰ ਵਜੇ ਇੱਥੋਂ ਲੰਘ ਰਿਹਾ ਸੀ ਤੇ ਮੇਰੇ ਵੈਸੇ ਇਕੱਠ ਭੱਜ ਹੋ ਰਿਹਾ ਸੀਗਾ, ਤੇ ਮੈਂ ਪੁੱਛਿਆ ਕਿ ਸਿੰਘ ਨੂੰ, ਕਹਿੰਦੇ ਕੀ? ਮੈਂ ਕਹਿੰਦਾ ਅੱਗ ਲੱਗ ਗਈ ਆ। ਤੇ ਅਸੀਂ ਉਸੇ ਹਾਲਤ ਵਿੱਚ ਜਿਵੇਂ ਅਸੀਂ ਹੈਗੇ ਅਸੀਂ ਉਸੇ ਚਲੇ ਗਏ, ਕੰਮ ਕਾਰ ਦੇ ਵਿੱਚ ਬਿਜੀ ਸੀਗੇ। ਅਸੀਂ ਅੰਦਰ ਜਦੋਂ ਦੇਖਿਆ ਵਾ, ਯਾਨੀ ਕਿ ਕੁਝ ਸਿੰਘ ਸੀਗੇ ਕੋਸ਼ਿਸ਼ ਕਰ ਰਹੇ ਸੀ ਬਾਲਟੀਆਂ ਲੈ ਕੇ, ਪਾਣੀ ਦੀਆਂ ਬਾਲਟੀਆਂ ਤੁਹਾਡੇ ਸਾਹਮਣੇ ਪਈਆਂ ਨੇ, ਜਿਨ੍ਹਾਂ ਜਦੋਂ ਅੱਗ ਬੁਝਾਈ ਆ, ਕੋਸ਼ਿਸ਼ ਕੀਤੀ ਆ। ਫਿਲਹਾਲ ਇੰਨਾ ਧੂੰਆਂ ਸੀ ਕਿ ਬੰਦੇ ਨੂੰ ਬੰਦਾ ਨਹੀਂ ਨਜ਼ਰ ਆ ਰਿਹਾ ਸੀਗਾ। ਤੇ ਭਾਈ ਸਾਹਿਬ ਕਹਿ ਰਹੇ ਸੀ ਕਿ ਵੀ ਸਾਨੂੰ ਸਰੂਪ ਨਹੀਂ ਨਜ਼ਰ ਆ ਰਹੇ, ਉੱਪਰਲੇ ਸਰੂਪਾਂ ਦੀ ਸਾਨੂੰ ਬਹੁਤ ਟੈਨਸ਼ਨ ਸੀਗੀ ਵੀ ਉੱਪਰਲੇ ਸਰੂਪਾਂ ਨੂੰ ਨਾ ਅੱਗ ਪਹੁੰਚ ਗਈ ਹੋਵੇ। ਫਿਰ ਅਸੀਂ ਕੋਸ਼ਿਸ਼ ਕਰਕੇ, ਜਿਵੇਂ ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਵਾ ਵੀ ਅਸੀਂ ਰੋਸ਼ਨਦਾਨ ਭੰਨੇ, ਸ਼ੀਸ਼ੇ ਭੰਨੇ ਆ, ਹੱਥਾਂ ਨਾਲ ਭੰਨੇ, ਦੂਜੇ ਗੁਲਦਸਤੇ ਨਾਲ ਭੰਨੇ ਆ। ਅਸੀਂ ਜਦੋਂ ਸਾਨੂੰ ਜੋ ਚਾਨਣ ਹੋਇਆ ਥੋੜ੍ਹਾ ਜਿਹਾ, ਸਾਨੂੰ ਦਸ ਰਸਤਾ ਦਿਸਿਆ ਵਾ, ਅਸੀਂ ਉੱਪਰ ਗਏ ਆ। ਉੱਪਰ ਜਾ ਕੇ ਫਿਰ ਪ੍ਰਧਾਨ ਜੀ ਨੂੰ ਮੈਂ ਕਿਹਾ ਵੀ ਪ੍ਰਧਾਨ ਜੀ, ਉੱਪਰ ਯਾਨੀ ਕਿ ਸੁੱਖ ਸ਼ਾਂਤੀ ਆ, ਵੀ ਉੱਪਰਲੇ ਸਰੂਪਾਂ ਨੂੰ ਯਾਨੀ ਕਿ ਕੋਈ ਨੁਕਸਾਨ ਨਹੀਂ ਹੋਇਆਗਾ, ਫਿਲਹਾਲ ਥੱਲੇ ਹੀ ਆ। ਫਿਰ ਸੰਗਤ ਜਿਵੇਂ ਜਿਵੇਂ ਸੰਗਤ ਨੂੰ ਖਬਰ ਪਹੁੰਚਦੀ ਗਈ ਆ, ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਸੀਗੀਆਂ, ਹਰੇਕ ਦਾ ਹਿਰਦਾ ਵਲੂਲਿਆ ਗਿਆ। ਜਿਸ ਤਰ੍ਹਾਂ ਅੱਗੇ ਪ੍ਰਧਾਨ ਸਾਹਿਬ ਜੀ ਨੇ ਗੱਲ ਕੀਤੀ ਆ, ਜਿਵੇਂ ਕਿ ਵੀ ਜਿਹੜੇ ਅਸੀਂ ਲੜੀਆਂ ਲਾ ਰਹੇ ਆ, ਜਿਹੜੀ ਜਾਣੀ ਕਿ ਬਿਜਲੀ ਸਰਕਟ ਵਾ, ਵੀ ਸਾਡੀ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਆ, ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਆ ਵੀ ਹਰ ਗੁਰਦੁਆਰੇ ਦੇ ਵਿੱਚ ਕੋਸ਼ਿਸ਼ ਕਰੀਏ ਅਸੀਂ ਘਰਾਂ ਵਿੱਚ ਵੀ ਨਾ ਲਾਈਏ, ਕਿਉਂਕਿ ਇਹ ਬਿਜਲੀ ਦਾ ਕੋਈ ਭਰੋਸਾ ਨਹੀਂ ਹੈਗਾ ਗਾ, ਘਰ ਵਿੱਚ ਵੀ ਸਾਡੇ ਨੁਕਸਾਨ ਹੋ ਸਕਦਾ ਵਾ, ਕਿਉਂਕਿ ਬਿਜਲੀ ਦਾ ਕੋਈ ਭਰੋਸਾ ਨਹੀਂ, ਲੜੀਆਂ ਕਮਜ਼ੋਰ ਵੀ ਹੋ ਸਕਦੀਆਂ, ਕੁਝ ਨਹੀਂ ਹੋ ਸਕਦਾ। ਤੇ ਸਾਡੀ ਬੇਨਤੀ ਇਹੀ ਆ ਵੀ ਜਿਸ ਤਰ੍ਹਾਂ ਅਗਲਾ ਟੀਚਾ ਰੱਖਿਆ ਗਿਆ, ਸਿੰਘ ਸਾਹਿਬਾਂ ਨੇ ਬੇ- ਕੀਤਾ ਵਾ ਵੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਡੀ ਵੀ ਆਰ ਰਾਹੀਂ ਵਿਖਾ ਕੇ ਵੀਡੀਓ ਜਿਹੜੀ ਉਹ ਜਨਤਕ ਕੀਤੀ ਜਾਊਗੀ, ਤੇ ਭੋਗ ਵਾਲੇ ਦਿਨ ਜਿਹੜਾ ਵਾ ਉਹ ਅਗਲਾ ਜਿਹੜਾ ਟੀਚਾ ਵਾ, ਜੋ ਉੱਥੇ ਕਾਰਵਾਈ ਹੋਊਗੀ ਤੇ ਉਹ ਤੁਹਾਡੇ ਸਾਹਮਣੇ ਜਾਣ ਕੇ ਰੱਖੀ ਜਾਏਗੀ ਜੀ।
ਤਾਂ ਬਿਲਕੁਲ ਅ, ਕੋਸ਼ਿਸ਼, ਹਾਂਜੀ।
ਹਾਂਜੀ, ਮੇਰੀ ਬੇਨਤੀ ਇਹੀ ਹੈ ਜੀ, ਸ਼ਾਰਕ ਸ਼ਾਰਟ ਸਰਕਟ ਨਾਲ ਜਿਹੜੀ ਘਟਨਾ ਹੋਈ ਹੈ, ਨਾ ਤਾਂ ਪਹਿਲੀ ਆ, ਇਹ ਹੋ ਸਕਦਾ ਬਹੁਤ ਹੋ ਚੁੱਕੀਆਂ, ਠੀਕ ਆ। ਅਸੀਂ ਕੀ ਸਬਕ ਕੀ ਲਿਆ ਇਹਨਾਂ ਤੋਂ? ਜਦੋਂ ਬਿਜਲੀ ਨਹੀਂ ਹੁੰਦੀ ਸੀ, ਅੱਜ ਤੋਂ ਸੌ ਸਾਲ ਪਹਿਲਾਂ ਬਿਜਲੀ ਨਹੀਂ ਹੁੰਦੀ, ਉਦੋਂ ਕੀ ਗੁਰੂ ਸਾਹਿਬ ਦਾ ਲੋਕ ਸਤਿਕਾਰ ਨਹੀਂ ਸੀ ਕਰਦੇ? ਠੀਕ ਆ। ਦੂਜੀ ਬੇਨਤੀ ਮੇਰੀ ਇਹ ਆ, ਅੱਜ ਦੇ ਸਮੇਂ ਵਿੱਚ ਅਜਿਹੀਆਂ ਪਾਲਕੀ ਸਾਹਿਬ ਆ ਚੁੱਕੀਆਂ ਜਿਨ੍ਹਾਂ ਨੂੰ ਮਤਲਬ ਕੋਈ ਸੇਕ ਪਹੁੰਚਦਾ, ਇਲੈਕਟ੍ਰੀਸ਼ਨ ਖਤਰਾ ਹੁੰਦਾ, ਤਾਂ ਉਹ ਆਪਣੇ ਆਪ ਕਵਰ ਹੋ ਜਾਂਦੀਆਂ, ਗੁਰੂ ਸਾਹਿਬ ਨੂੰ ਸੁਰੱਖਿਅਤ ਕਰ ਲੈਂਦੀਆਂ। ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਇਹ ਆਜ਼ਾਦ ਹੋ ਚੁੱਕੀਆਂ ਹੈਗੀਆਂ। ਸ਼੍ਰੋਮਣੀ ਕਮੇਟੀ ਕੋਲ ਅਰਬਾਂ ਖਰਬਾਂ ਦਾ ਬਜਟ ਹੈਗਾ ਜੀ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਸੰਗਤ ਦਾ ਆਪ ਵੀ ਅਸੀਂ ਲੱਖਾਂ ਰੁਪਏ ਗੁਰਦੁਆਰੇ ਇਮਾਰਤਾਂ ਦੇ ਖਰਚ ਦਿੰਦੇ ਹਾਂ, ਕਿ ਅਸੀਂ ਇਹੋ ਜਿਹੀਆਂ ਪਾਲਕੀ ਸਾਹਿਬ ਹਰ ਗੁਰੂ ਵਿੱਚ ਨਹੀਂ ਲਾ ਸਕਦੇ ਜਿਹੜੀਆਂ ਗੁਰੂ ਸਾਹਿਬ ਨੂੰ ਸੁਰੱਖਿਅਤ ਰੱਖ ਸਕਣ ਬਿਜਲੀ ਤੋਂ, ਅੱਗ ਤੋਂ? ਤਾਂ ਇਹਦੀ ਬਹੁਤ ਵੱਡੀ ਲੋੜ ਹੈਗੀ ਆ। ਤਾਂ ਅਸੀਂ ਸਾਨੂੰ ਦੂਜੀ ਬੇਨਤੀ ਇਹ ਵੀ ਹੈਗੀ ਆ ਕਿ ਜਥੇਦਾਰ ਗੜਗੱਜ ਸਾਹਿਬ ਨੇ ਹੁਕਮ ਜਾਰੀ ਕੀਤੇ ਸੀਗੇ ਕਿ ਗੁਰੂ ਘਰ ਰਕਮ ਜਿਹੜੇ ਹੈਗੇ ਆ ਪਹਿਰੇਦਾਰ ਰੱਖੇ ਜਾਣ। ਸ਼੍ਰੋਮਣੀ ਕਮੇਟੀ ਆਪ ਨਹੀਂ ਪਹਿਰੇਦਾਰ ਰੱਖ, ਤਨਖਾਹ ਰੱਖ ਸਕਦੀ ਹੈਗੀ, ਕਿ ਉਹਨਾਂ ਕੋਲ ਬਜਟ ਨਹੀਂ ਹੈਗਾ ਗਾ। ਪੰਜਾਬ ਸਰਕਾਰ ਬਜਟ ਨਾਲੋਂ ਜ਼ਿਆਦਾ ਸ਼੍ਰੋਮਣੀ ਕਮੇਟੀ ਦਾ ਬਜਟ ਹੈਗਾ ਗਾ, ਤਾਂ ਫਿਰ ਵੀ ਵਾਰ-ਵਾਰ ਇਹ ਘਟਨਾਵਾਂ ਵੇਖਣ ਨੂੰ ਮਿਲਦੀਆਂ ਹੈਗੀਆਂ, ਤੇ ਇਹਨਾਂ 'ਚ ਧਿਆਨ ਦੀ ਦੇਣ ਦੀ ਲੋੜ ਹੈ ਜਿਹੜੀਆਂ ਮੇਨ ਚੀਜ਼ਾਂ ਹੈਗੀਆਂ।
ਬਿਲਕੁਲ ਬਿਲਕੁਲ। ਤਾਂ ਅ, ਕੋਸ਼ਿਸ਼ ਇਹ ਹੁਣ ਕੀਤੀ ਜਾਏਗੀ, ਜੋ ਵੀ ਇੱਥੇ ਅ, ਹੁਣ ਮੀਟਿੰਗ ਕੀਤੀ ਗਈ ਹੈ ਕਿ ਇੱਥੇ ਕੈਮਰੇ ਲੱਗੇ ਨੇ, ਸੀਸੀਟੀਵੀ ਕੈਮਰੇ ਅੰਦਰ ਵੀ ਸੀਗੇ, ਗੇਟ ਤੇ ਵੀ ਸੀਗੇ, ਬਾਹਰ ਵੀ ਸੀ। ਪਰ ਅ, ਪਹਿਲੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਇਸ ਚੀਜ਼ ਦੀ ਅ, ਗੱਲ ਜਿਹੜੀ ਆ ਉਹ ਫਸਟ ਜਾਣਕਾਰੀ 'ਚ ਕਲੀਅਰ ਹੋ ਗਈ ਆ ਵੀ ਸ਼ਾਰਟ ਸਰਕਟ ਹੀ ਕਾਰਨ ਆ ਹੰਡਰਡ ਪਰਸੈਂਟ। ਲੇਕਿਨ ਫਿਰ ਵੀ ਅ, ਸੰਗਤਾਂ ਅ, ਨੇ ਇੱਥੇ ਮੀਟਿੰਗ ਕੀਤੀ ਵੀ ਇੱਥੇ ਕੈਮਰੇ ਜ਼ਰੂਰ ਚੈੱਕ ਕੀਤੇ ਜਾਣ, ਕੈਮਰੇ ਚੈੱਕ ਕਰਨ ਤੋਂ ਬਾਅਦ ਅ, ਵੇਖਿਆ ਜਾਵੇ ਕਿ ਕਿਸੇ ਦੀ ਕੋਈ ਸ਼ਰਾਰਤ ਤਾਂ ਨਹੀਂ ਹੈਗੀ। ਲੇਕਿਨ ਫਸਟਲੀ ਤੁਹਾਨੂੰ ਮੈਂ ਵਾਰ-ਵਾਰ ਫਿਰ ਵਾਰ ਉਹ- ਉਹੀ ਗੱਲ ਕਹਿ ਰਿਹਾ ਕਿ ਸ਼ਾਰਟ ਸਰਕਟ ਦੇ ਕਾਰਨ ਹੀ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਆ, ਲੇਕਿਨ ਫਿਰ ਵੀ ਕੱਲ ਤੱਕ ਜਿਹੜੇ ਕੈਮਰੇ ਉਹ ਚੈੱਕ ਕਰਕੇ ਸਾਰੀ ਅ, ਤਸਵੀਰ ਆ ਉਹ ਵੀ ਅ, ਦੇਖ ਲਈ ਜਾਏਗੀ।